ਪੇਟੀ ਆ ਜਾਏਗੀ, ਉਹਦੇ ਵਿੱਚ ਚਲਾ ਜਿਹੜਾ ਸਮਾਨ ਹੈਗਾ।
ਆਹ ਦੇਖੋ ਜੱਸੂ ਜਾ ਰਿਹਾ ਹੈਲਪ ਕਰਨ, ਸਮਾਨ ਕਢਾਉਣ। ਇੱਥੇ ਪਾਣੀ ਬਹੁਤ ਆ ਗਿਆ ਆ, ਬਾਰਿਸ਼ ਦਾ ਹੀ ਪਾਣੀ ਸਾਰਾ, ਅਜੇ ਦਰਿਆ ਤਾਂ ਚੜ ਰਿਹਾ।
ਆ ਆ ਬਣਾਓ ਕਰੋ ਇਹਦੀ ਆ ਕਰੋ ਕਿ ਅਸੀਂ ਬਹੁਤ ਦੁਖੀ ਹੈ।
ਆਹ ਦੇਖੋ ਪਾਣੀ ਦਾ ਕੀ ਹਾਲ।
ਆ ਦੇਖੋ ਕੀ ਹੋ ਗਿਆ ਜੀ।
ਇੱਧਰ ਦੇਖੋ ਜੀ, ਗੋਡੇ ਗੋਡੇ ਪਾਣੀ ਹੈ। ਆਹ ਦੇਖ, ਤੂੰ ਵੀ ਉੱਤਰ ਇੱਧਰ। ਆਹ ਦੇਖੋ ਜੀ, ਪਾਣੀ ਜਾ ਰਿਹਾ, ਗੋਡੇ ਗੋਡੇ ਪਾਣੀ ਆ ਰਿਹਾ। ਆ ਤੁਰੇ ਜਾ ਰਹੇ ਆ। ਆ ਜੱਸੂ ਵੀ ਪੂਰੀ ਹੈਲਪ ਕਰ ਰਿਹਾ ਅੱਜ ਕੱਲ੍ਹ। ਇੱਧਰ ਹੋਰ ਵੀ ਡੂੰਘਾ ਪਾਣੀ ਜੀ।
ਹਾਂ, ਇੱਥੇ ਆ ਜਾ।
ਆਹ ਦੇਖੋ, ਇੱਧਰ ਹੋਰ ਵੀ ਡੂੰਘਾ ਪਾਣੀ ਹੈ, ਪੇਟੀ ਲੈ ਕੇ ਆਉਣੀ ਹੈ।
ਅਗੋ ਕਿੱਥੇ ਚਾ ਚਾ ਵਾਲਾ।
ਆਹ ਦੇਖੋ, ਇੱਧਰ ਬਹੁਤ ਡੂੰਘਾ ਪਾਣੀ, ਆਉਂਦੀ ਵਾਰ ਪੇਟੀ ਲੈ ਕੇ ਆਉਣੀ ਹੈ। ਸਮਾਨ ਕੱਢ ਰਹੇ ਆ, ਨੀਵੇਂ ਘਰਾਂ ਨੂੰ ਬਾਹਰ ਕੱਢ ਰਹੇ ਆ। ਆਹ ਦੇਖੋ ਜੀ, ਗੋਡੇ ਗੋਡੇ ਤੋਂ ਵੀ ਪਾਣੀ ਉੱਪਰ ਜਾ ਰਿਹਾ, ਅੱਗੇ ਹੋਰ ਵੀ ਡੂੰਘਾ ਆਉਣ ਵਾਲਾ ਪਾਣੀ। ਆਹ ਦੇਖੋ, ਪਪੂਲਰ ਹੀ ਪਪੂਲਰ ਨਾਲ ਵਿੱਚ ਪਾਣੀ ਖੜਾ। ਜੱਸੂ ਪੂਰੀ ਹੈਲਪ ਕਰ ਰਿਹਾ ਅੱਜ ਕੱਲ੍ਹ, ਜਿਹੜੇ ਵਿਚਾਰੇ ਫਸੇ ਹੋਏ ਆ ਪਾਣੀ 'ਚ।
ਬਹੁਤ ਜ਼ਿਆਦਾ ਦੁਖੀ ਹੋਇਆ ਪਿਆ, ਬਹੁਤ ਜ਼ਿਆਦਾ।
ਪੇਟੀ ਚੱਕਣ, ਸਮਾਨ ਚੱਕਣ ਜਾ ਰਹੇ ਆ। ਪਹਿਲਾਂ ਡਰਮ ਲੈ ਕੇ ਆਏ ਆ, ਦਾਣੇ ਲੈ ਕੇ ਆਏ ਆ, ਹੁਣ ਪੇਟੀ ਲੈ ਕੇ ਜਾ ਰਹੇ ਆ। ਉਹ ਘਰ ਕੋਲ ਲੈ ਕੇ ਆਣਾ।
ਪਾਣੀ ਦੇ ਬਹੁਤ ਹਾਲਾਤ ਮਾੜੇ ਨੇ।
ਹਾਲਾਤ ਬਹੁਤ ਮਾੜੇ ਆ, ਅਜੇ ਦਰਿਆ ਹੋਰ ਚੜਿਆ ਹੋਇਆ, ਦੇਖੋ ਕੀ ਬਣਦਾ। ਦਰਿਆ ਹੋਰ ਚੜ ਰਿਹਾ, ਇੱਕ ਲੱਖ ਉਸਕੋ ਹੋਰ ਛੱਡਤਾ। ਦੇਖੋ ਬਾਕੀ ਰੱਬ ਮਿਹਰ ਕਰੇ। ਬੰਨ ਇੰਨੀ ਦੂਰ ਹੈ। ਆ ਕੰਧ ਬਾਰਿਸ਼ ਨਾਲ ਡੱਗੀ ਹੈ,
ਹੋਰ ਦਸ ਮਿੰਟ ਫਿਰ ਦਸ ਮਿੰਟ ਜਾਣਾ
ਬਾਰਿਸ਼ ਨਾਲ ਕੰਧ ਵੀ ਡੱਗੀ ਹੈ, ਆ ਵੀ ਡਿੱਗਣ ਵਾਲੀ ਹੈ।
ਤਿਆਰ ਉਹ ਉਹਨਾਂ ਉਹਨਾਂ ਕੰਮ ਨਾਲ ਜਾਣਾ ਉਹਨਾਂ ਅੰਦਰ।
ਤੇ ਪਾਣੀ ਪਾਣੀ ਹੈ, ਗੋਡੇ ਗੋਡੇ ਪਾਣੀ, ਉੱਥੋਂ ਲੰਘਣਾ, ਕੋਈ ਬੰਦਾ ਮਿਲ ਨਹੀਂ ਰਿਹਾ, ਕੋਈ ਸੇਵਾ ਤਾਂ ਨਹੀਂ।
ਮੀਂਹ ਤੋਂ ਬਾਅਦ ਇਹ ਮੀਂਹ ਮੀਂਹ ਮੀਂਹ
ਆ ਤਿੰਨ ਜਣੇ ਆ, ਪੇਟੀ ਲੈ ਕੇ ਜਾ ਰਹੇ ਆ। ਕੋਈ ਇੱਕ ਨੂੰ ਫੋਨ ਕੀਤਾ, ਉਹ ਕਹਿੰਦਾ ਮੈਂ ਆਉਣਾ ਹੁਣ, ਅਜੇ ਤੱਕ ਆਇਆ ਨਹੀਂ। ਆ ਪਿੰਡ ਹੈ ਰੇੜਵਾਂ।
ਕੋਠੇ ਚੋਈ ਜਾਂਦੇ ਨੇ, ਤਰਪਾਲ ਕੋ ਦਿੰਦਾ ਨਹੀਂ।
ਉਹੀ ਤਾਂ।
ਛੱਡ ਦੇ ਫੂੜਾ, ਨਾ ਟੈਨਸ਼ਨ ਫੜੀ ਰੱਖ।
ਹੂੰ
ਆਹ ਜੀ ਬੰਨ ਹੈ।
ਉੱਤੇ ਚੱਪਲ ਹੀ ਨਾ ਛੱਡ ਦੇ।
ਨਹੀਂ, ਅੱ- ਅੱਗੇ ਤਾਂ ਕੋਈ ਨਹੀਂ ਚੀਜ਼ ਚੱਕਦਾ ਉੱਥੋਂ ਕੋਈ ਵੀ। ਅੱਗੇ ਵੀ ਇੱਥੋਂ ਆਪਾਂ ਤਕਰੀਬਨ ਜ਼ਿਆਦਾ ਨਹੀਂ ਤਾਂ ਲੰਘੀ ਦਾ, ਇਹ ਚੀਜ਼ ਨਹੀਂ ਕੋਈ ਚੱਕਦਾ।
ਚਮਕਾ ਸੇਵਾ ਕਰਦਾ।
ਆ ਲੈ ਕੇ ਪੇਟੀ ਆ ਰਹੇ ਆ, ਇੱਥੋਂ ਪਾਣੀ ਚ ਲੰਘਣਾ, ਇੱਥੋਂ ਪਾਣੀ ਚ ਲੰਘਣਾ, ਗੋਡੇ ਗੋਡੇ ਪਾਣੀ ਹੈ,
ਇੱਥੋਂ ਤੱਕ ਇੱਥੋਂ ਸਿੱਧਾ ਜਾਣਾ ਹੀ ਇੱਥੇ।
ਇੱਕ ਵਜੇ ਦਾ, ਬਾਰਾਂ ਇੱਕ ਵਜੇ ਦਾ।
ਉਹ ਵੀ ਪਾਣੀ ਹੈ।
ਨਹੀਂ, ਮੈਂ ਇੱਕ
ਆਹ ਦੇਖੋ ਜੀ, ਪੇਟੀ ਸਮਾਨ ਲੈ ਕੇ ਆ ਰਹੇ ਆ। ਦਾਣੇ ਛੱਤਾਂ ਚੋਈ ਜਾਂਦੀਆਂ ਬਾਲੇ ਵਾਲੀਆਂ। ਉਧਰੋਂ ਖਤਰਾ ਪਾਣੀ ਦਾ, ਡੇਢ ਲੱਖ ਛੱਡਿਆ ਹੋਇਆ। ਆ ਪੇਟੀ ਲੈ ਕੇ ਜਾ ਰਹੇ ਆ।
ਹਾਂ ਗਏ ਗੋਡੇ ਗੋਡੇ ਪਾਣੀ ਉਠਾਏ ਤੇ ਕੌਣ ਪਰਨੇ ਨਾ
ਆਹ ਦੇਖੋ, ਬਾਰਿਸ਼ਾਂ ਨੇ ਐਤਕੀ ਬੁਰਾ ਹਾਲ ਕੀਤਾ।
ਪਾਣੀ ਦਾ ਠੰਡਾ ਇੱਕਦਮ ਗਾਇਸ, ਠੰਡਾ ਪਾਣੀ।
ਗੋਡੇ ਗੋਡੇ ਪਾਣੀ ਹੈ, ਇੱਥੋਂ ਲੰਘਣਾ। ਅੱਗੇ ਉੱਧਰੋਂ ਆਏ ਸੀ, ਚੱਪਲਾਂ ਸਾਡੀਆਂ ਉੱਧਰ। ਆਹ ਘਰਾਂ 'ਚ ਲੈ ਕੇ ਜਾਣਾ ਪੇਟੀ ਸਮਾਨ ਸਾਰਾ।
ਪੁਲਿਸ ਚੱਲੇ ਆ, ਪੁਲਿਸ ਚੱਲੇ ਮੁਲਾਜ਼ਮ ਧਿਆਨ।
ਉਹ ਪੁਲਿਸ ਆ ਜਾਂਦੀ।
ਮੁਲਾਜ਼ਮ ਵੀ ਬੰਨ ਤੇ ਪਹੁੰਚੇ ਹੋਏ ਆ। ਆ ਵਿੱਚੋਂ ਝੋਨਿਆਂ ਦੇ ਪਾਣੀ ਗੋਡੇ ਗੋਡੇ, ਮਸਾਂ ਪੇਟੀ ਲੈ ਕੇ ਜਾ ਰਹੇ ਆ। ਬੋਲ ਵੀ ਕੁਛ
ਬੋਲਣਾ ਹੀ ਭਰਾਵਾ, ਪਾਣੀ ਚ ਔਖੇ ਹੋਏ ਪਏ ਆ।
ਬੋਲ ਹੋ।
ਮਦਦ ਕੀਤੀ ਜਾਵੇ।
ਬਹੁਤ ਜ਼ਿਆਦਾ ਔਖੇ ਹੋਏ ਪਏ, ਬਹੁਤ ਕਮਰਿਆਂ ਦੇ ਮੰਦੀਆਂ ਹਾਲਤਾਂ ਨੇ, ਸਮਾਨ ਬਹੁਤ ਔਖਾ ਹੋ ਕੇ ਨਿਕਲੀ ਜਾਂਦਾ ਤੇ ਕੋਈ ਲੰਘਣ ਨੂੰ ਥਾਂ ਹੀ ਹੈ ਨਹੀਂ ਜਿੰਨਾ ਸਾਡਾ ਪਾਣੀ ਆਇਆ ਪਿਆ ਇੱਧਰ।
ਛੱਤਾਂ ਵੀ ਚੋਰੀਆਂ ਨੇ,
ਛੱਤਾਂ ਵੀ ਚੋਰੀ ਨੇ, ਕਮਰੇ ਬਹੁਤ ਜ਼ਿਆਦਾ।
ਤਾਂ ਦਾ ਸਮਾਂ
ਤਰਪਾਲਾਂ ਦੀ ਆਵਰਤ ਕੋਈ ਨਹੀਂ ਕਰਦਾ, ਤਰਪਾਲ ਨਹੀਂ ਕੋਈ ਦਿੰਦਾ। ਦੇਖੋ ਇੱਧਰ ਪਾਣੀ ਪਾਣੀ ਵਾਹ ਫਿਰਦਾ ਜਾ ਕੇ, ਝੋਨਿਆਂ ਦੇ ਵਿੱਚੋਂ ਤੁਰ ਕੇ ਆ ਰਹੇ ਹੈ ਤੇ ਪਾਣੀ ਵੀ ਛੱਡਦਾ ਡੇਢ ਲੱਖ
ਖਤਰਾ ਵੀ ਹੈ, ਦਰਿਆ ਚੜਿਆ ਹੋਇਆ, ਅੱਜ ਰਾਤ ਦਾ ਖਤਰਾ ਹੈ। ਆ ਪੇਟੀਆਂ ਪੁਟੀਆਂ ਸਮਾਨ ਚੱਕ ਕੇ, ਦਾਣੇ ਡਰਮ ਲੈ ਕੇ ਆਏ ਆ।
ਤੇ ਰਾਤ ਦਾ ਖਤਰਾ ਅੱਜ।
ਅਜੇ ਵਾਸ਼ਿੰਗ ਮਸ਼ੀਨ ਹੋਰ ਛੋਟਾ ਛੋਟਾ ਸਮਾਨ ਚੱਕਣਾ, ਉਹ ਘਰਾਂ 'ਚ ਰੱਖਣਾ ਪਿੰਡ 'ਚ। ਅੱਗੇ ਬਾਹਰ ਖੇਤ ਬੈਠੇ ਸੀ ਆ ਪਪੂਲਰਾਂ ਦੇ ਉੱਲੇ।
ਆ ਵੇਲਾ ਦਾਰਾ ਕੋ ਦਿੱਤੇ ਹੀ ਆਪਾਂ ਇੱਥੇ ਤੇ ਆ ਗਏ।
ਆਹ ਦੇਖੋ, ਹਨੇਰਾ ਵੀ ਪੈ ਚੱਲਿਆ ਹੁਣ, ਸੂਰਜ ਡੁੱਬੀ ਜਾਂਦਾ ਸਾਨੂੰ। ਆਹ ਦੇਖੋ ਅੰਧੇਰਾ ਕੈਮਰੇ
ਸਿੱਧਾ ਹੀ ਕੱਢ ਲਈ, ਸਿੱਧਾ ਹੀ।
ਅੱਗੇ ਆ ਵੀ ਪਾਣੀ ਫੁੱਲ ਹੈ,
ਇਹ ਸਪਾਲੀ ਨਾ ਪਾਰ।
ਪੇਟੀ ਜਾਂਦੀ ਸ਼ੂਕ ਦੀ।
ਬਾਪੂ ਬਾਪੂ ਭਗਵਾਨ ਦੀ ਪੈਲੀ ਵਿੱਚ ਸਿੱਧਾ ਜਾਂਦੀ ਪਈ ਇਹ।
ਮੱਛਰ ਵੀ ਬਹੁਤ ਆ ਰਿਹਾ ਹੈ, ਡੂੰਘਾ ਹੀ ਬੜਾ ਥਾਂ।
ਆਹ ਘਰ 'ਚ ਰੱਖਣਾ, ਆਹ ਸਾਰਾ ਬਾਰਿਸ਼ ਦਾ ਹੀ ਪਾਣੀ ਹੈ,
ਪਰੂ ਪਰੂ
ਆ ਆ ਤਾਰ ਲੱਗੀ ਨੀ
ਆਹ ਸਾਰਾ ਬਾਰਿਸ਼ ਦਾ ਪਾਣੀ ਹੈ। ਉਹ ਤਾਰ ਤੋਂ ਟੱਪਣਾ,
ਨਹੀਂ ਤੂੰ
ਆਹ ਤਾਰ ਤੋਂ ਟਪਾ ਦਿੰਦੇ।
ਲੱਕੀ ਤਾਰ
ਆਹ ਦੇਖੋ ਪੇਟੀ ਚੱਕ ਕੇ ਲਿਆਂਦੀ ਹੈ ਉਹ ਇੰਨੀ ਦੂਰੋਂ।
ਦਾਰਾ ਵੀ ਕੱਢ।
ਕਿਵੇਂ ਲੱਗਿਆ ਫਿਰ ਤੁਹਾਨੂੰ?
ਬਹੁਤ ਅੱਛਾ।
ਵੇਖੋ ਜੀ, ਸੇਵਾ ਕਰ ਰਹੇ ਆ ਮੁੰਡੇ।
ਤਾਰ ਨਹੀਂ ਹੈ, ਹੁਣ ਤਾਰ ਲਾਉਣੀ ਪੈਣੀ।
ਜੱਸੂ ਸਿੰਘ ਬਹੁਤ ਸੇਵਾ ਕਰ ਰਿਹਾ ਸਵੇਰ ਦੀ, ਕਦੇ ਦਾਣੇ ਤੇ ਕਦੇ ਆਹ ਘਰ ਕੋਲ ਪਹੁੰਚ ਗਏ। ਹੁਣ ਇੱਥੇ ਰੱਖਾਂਗੇ ਪੇਟੀ, ਦਾਣੇ ਵੀ ਰੱਖੇ ਆ।
ਆ ਦੇਖੋ ਜੀ, ਆ ਦੇਖੋ, ਪੇਟੀ ਬਾਹਰੋਂ ਲੈ ਕੇ ਆਏ ਨੇ ਇਹਨਾਂ ਦੀ ਏ।
ਪਾਣੀ ਬਹੁਤ ਹੈ, ਪਾਣੀ ਬਹੁਤ ਚੜੀ ਜਾਂਦਾ।
ਬੰਨ ਤੋਂ ਬਹੁਤ ਚੜ ਜਾਂਦਾ। ਤੁਸੀਂ ਕੁਝ ਬੋਲਣਾ ਚਾਹੋਗੇ?
ਰੱਖ ਦੇ ਡੰਗਰ ਹੈ।
ਚੱਕ ਕੇ ਬਾਹਰ ਵਿੱਚ
ਆ ਗਈ ਘਰੇ ਪਿੰਡ 'ਚ ਪੇਟੀ।
ਆ ਵੀ ਘਰੇ ਆ ਗਈ ਹੁਣ ਆਪਾਂ।
ਆਹ ਦੇਖੋ ਇਹਨਾਂ ਨਾਲ ਪਾਣੀ ਹੈ, ਪੇਟੀ ਚੱਕ ਲਿਆ ਝੋਨਿਆਂ ਦੇ ਵਿੱਚੋਂ। ਫੇਰ ਹੁਣ ਹੋਰ ਸਮਾਨ ਲੈਣ ਚੱਲੇ, ਉਹ ਉਧਰੋਂ ਹਨੇਰਾ ਪੈ ਰਿਹਾ ਹੈ।
ਪੱਖਾ ਪੁੱਖਾ ਤੁਹਾਨੂੰ ਚਵਾ ਦਨੇ, ਇੱਕ ਪੱਖਾ ਵਾ, ਪੱਖਾ ਤੁਸੀਂ ਲੈ ਆਓ।
ਹੁਣ ਪੱਖਾ ਆ ਜਾ ਅਰਸ਼ੂ।
ਚਕਾ ਪੱਕਾ ਵਾ ਲਵਾਂ ਦਾ ਮੈਂ ਤਾਂ
ਹੁਣ ਆ ਦੇਖੋ ਛੋਟਾ ਬੱਚਾ ਵੀ ਪੂਰੀ ਸੇਵਾ ਕਰ ਰਿਹਾ। ਆ ਵੀ ਹੁਣ ਪਾਣੀ ਚ ਉਤਰਨ ਲੱਗਿਆ, ਦੇਖੋ ਪੂਰੀ ਸੇਵਾ ਕਰ ਰਿਹਾ, ਇਹ ਨਹੀਂ ਜਿਵੇਂ ਮਰਜ਼ੀ ਹੈ।
ਡੋਬਣਾ ਨਹੀਂ,
ਆ ਦੇਖੋ ਜੀ ਇੱਧਰ ਪਾਣੀ ਬਹੁਤ ਡੂੰਘਾ।
ਪਾਣੀ ਬੜਾ ਹੀ।
ਭਰਾਵਾ ਦੋ ਜਣਾ
ਬਾਕੀ ਬਾਬਾ ਮਿਹਰ ਕਰੇ ਹੋਰ ਪਾਣੀ ਨਾ ਆਵੇ। ਕੋਈ ਦਿਖਦਾ ਵੀ ਨਹੀਂ, ਕੋਈ ਪਤਾ ਨਹੀਂ ਕਿੱਥੇ ਟੋਆ, ਕੋਈ ਇੱਥੇ ਕੀ ਹੈ।
ਗਾਇਸ, ਦਾਰੇ ਵਾਲੀ ਬਹੁਤ ਸੇਵਾ ਕਰ ਰਹੇ ਨੇ।
ਬੜਾ ਰਿਸਕੀ ਕੰਮ ਹੈ, ਪਰ ਸਮਾਨ ਤਾਂ ਲੈ ਕੇ ਆਉਣਾ ਹੀ ਪੈਣਾ। ਬਾਕੀ ਮੇਨ ਮੇਨ ਸਮਾਨ ਚੱਕ ਰਹੇ ਆ, ਤਿਲਕਣ ਵੀ ਬਹੁਤ ਹੈ।
ਨਵੀਆਂ ਵੀ ਸੇਵਾ ਕਰਦੇ।
ਇੱਥੇ ਚਮਕਾ ਆ ਮੇਰੇ ਬੱਚੇ
ਆਹ ਦੇਖੋ ਜੀ, ਇੱਥੇ ਵੀ ਟੋਆ, ਸੰਭਾਲ ਕੇ, ਇੱਥੇ ਟੋਆ ਵੱਡਾ, ਇੱਥੇ ਟੋਆ ਜੀ। ਆ ਫੇਰ ਲੈ ਗਏ ਜੀ ਵਿੱਚ।
ਫੋਨ 'ਚ ਚੱਕ ਚੱਕ
ਅਰਸ਼ੂ, ਤੂੰ ਤਾਂ ਚੱਕ ਲੈ ਸਾੜੀ ਤੁਹਾਡੇ। ਆਹ ਦੇਖੋ, ਹਰਸ਼ੂ ਛੋਟਾ ਬੱਚਾ ਵੀ ਸੇਵਾ ਕਰ ਰਿਹਾ।
ਜ਼ਿਆਦਾ ਦਾਰਾ ਸੇਵਾ ਕਰ ਗਿਆ, ਪੇਟੀ ਪੂਰੀ ਦਾਰਾ ਰਖਾ ਗਿਆ। ਬੋਡੀ ਵੀ ਮਾੜੇ
ਆ ਹਨੇਰਾ ਵੀ ਪੈ ਗਿਆ ਹੁਣ, ਹੁਣ ਪੱਖਾ ਰਹਿ ਗਿਆ, ਵਾਸ਼ਿੰਗ ਮਸ਼ੀਨ ਉਹ ਚੱਕ, ਮੰਜੇ, ਕੂਲਰ, ਛੋਟਾ ਛੋਟਾ ਸਮਾਨ ਹੈ। ਹਨੇਰਾ ਪੈ ਰਿਹਾ, ਚਲੋ ਜਿਹੜਾ ਮੇਨ ਮੇਨ ਸਮਾਨ ਚੱਕਾਂਗੇ।
ਏਸੀ ਲਾਉਣ ਵਾਲਾ ਹੈ, ਏਸੀ ਵੀ ਕਹਿ ਏਸੀ ਲਾਉਣ ਵਾਲਾ ਹੈ, ਏਸੀ ਵੀ ਕਹਿ ਲਾਉਣ ਵਾਲਾ ਹੈ।
ਹਨੇਰਾ ਵੀ ਬਹੁਤ ਹੈ ਤੇ ਪੈ ਰਿਹਾ।
ਮੈਂ ਹੁਣ ਕੀ ਕਰ ਸਕਣਾ ਮੇਰੇ ਘਰੇ ਵਾਸਤੇ?
ਕਿੱਦਾਂ ਜਾਓ।
ਮੇਰੀ ਸਰਕਾਰ ਹੀ, ਮੈਂ ਲੈਂਟਰ ਪਵਾ ਰਿਹਾ, ਮੇਰਾ ਭੁੱਖਾ ਮਰਦਾ ਰੀਟੇਲ ਕਰਵਾ ਦਿੰਦਾ।
ਦੂਜਾ ਕਮਰਾ ਇਹ ਵੀ ਦੇਖੋ, ਬਾਲੇ ਚੋਰ ਨੇ।
ਮਸ਼ੀਨ ਚਕਾਈਏ ਆ ਇਹ ਤਨ ਤਾਂ ਵੇਖ
ਛੱਤ ਅੰਦਰ ਸਾਰੀ ਸਲਾਬ ਆ ਗਈ ਸੀ, ਸਾਰਾ ਪਾਣੀ ਚੋਰਿਆ ਸੀ।
ਹੋਰ ਹੋਰ ਸਲਾਬ ਆ ਗਈ ਬਹੁਤ ਜ਼ਿਆਦਾ।
ਪੱਖੇ, ਜਿਹੜੀ ਮੇਨ ਮੇਨ ਚੀਜ਼ ਹੈ। ਹਨੇਰਾ ਪੈ ਗਿਆ,
ਪਾਣੀ 'ਚ ਮੰਜਾ ਡਾਹ ਕੇ ਬੈਠਾ ਹੋਵੇ ਨਾ।
ਥੱਲੇ ਬਹੁਤ ਪਾਣੀ ਆਉਣ ਵਾਲਾ, ਉੱਥੋਂ ਫੇਰ ਦੁਬਾਰੇ ਪਾਣੀ ਤੋਂ ਲੰਘਣਾ ਪੈਣਾ। ਗੋਡੇ ਗੋਡੇ ਪਾਣੀ, ਹਨੇਰਾ ਫੁੱਲ। ਥੱਲੇ ਆ ਰਿਹਾ, ਬੁਰਾ ਹਾਲ।
ਮਾਂ ਦਾ ਮੰਜਾ ਘਰੇ ਰੱਖ ਲਈ।
ਮੈਂ ਅਗਾਂਹ ਚੱਲ, ਅਗਾਂਹ ਚੱਲ। ਗੋਡੇ ਗੋਡੇ ਪਾਣੀ।
ਜੇ ਚੁੱਕਦੇ ਬਹੁਤ ਜ਼ਿਆਦਾ ਪਾਣੀ ਆ ਰਿਹਾ ਤੇ ਸਾਡੇ ਪਾਣੀ ਪਾਣੀ
ਜੱਸੀ ਅਰਸ਼ ਤੂੰ ਅੱਗੇ ਆਹ ਦੇਖੋ ਜੀ, ਬੜੇ ਔਖੇ ਹੋ ਕੇ ਪੱਖੇ ਤੇ ਤੇ ਗੋਡੇ ਗੋਡੇ ਤੋਂ ਬਾਹਰ ਪਾਣੀ ਆ। ਆਹ ਦੇਖੋ, ਗੋਡੇ ਵੀ ਥੱਲੇ ਆ, ਗੋਡੇ ਤੋਂ ਵੀ ਲੰਘ ਅੱਗੇ ਤਾਂ ਗੋਡੇ ਦਾ ਕਸੀ ਪੂਰੀ ਨਦੀ ਬਣੀ ਪਈ ਆ।
ਹੋਰ ਉਹਦੇ ਤੇ ਹਾਂ,
ਪਾਣੀ ਸਾਰਾ ਬਰਸਾਤ ਦਾ, ਮੀਂਹ ਦਾ ਪਾਣੀ ਆ। ਪੱਖੇ ਸਮਾਨ ਧੋ ਰਹੇ ਆ ਹੁਣ, ਉਹਦਾ ਵੀ ਸੀਨ ਲਈ ਜੀ।
ਹੋਰ ਪਾਣੀ ਬਹੁਤ ਜ਼ਿਆਦਾ ਆ ਰਿਹਾ ਹੈ।
ਤੇ ਕੁਦਰਤ ਖੇਡ ਨੇ, ਕੁਦਰਤ ਨੇ ਕੀਤਾ ਕੰਮ ਇਹ ਜਾਂ
ਬਾਹਰ ਮਸਾਂ।
ਫੁੱਫੜਾ ਇਹਨਾਂ ਘਰੇ ਮੰਜੇ ਰੱਖ ਕੇ ਸਵੇਰੇ ਚੱਕ ਜਾਂਦੀ ਹੈ।
ਆਹ ਦੇਖੋ,
ਹੈ
ਇੱਥੇ ਰੱਖਦੇ ਨੇ ਮੰਜੇ ਕਰੀ
ਬਹੁਤ ਬੁਰਾ ਹਾਲ, ਮਸਾਂ ਲੰਘ ਕੇ ਆਏ, ਗੋਡੇ ਗੋਡੇ ਪਾਣੀ, ਤਿਲਕਦੇ ਹੋਏ, ਕੋਈ ਸਮਾਨ
ਚਮਕੇ ਲੈ ਚਲੀਏ,
ਪੱਖਾ ਲਾਏ ਨੇ, ਇੱਥੇ ਮੰਜੇ ਰੱਖ ਦਈਏ।
ਡਿੱਗ ਪੈਂਦਾ ਤੇ ਬਹੁਤ ਨੁਕਸਾਨ ਹੋਣਾ ਸੀ।
ਚਮਕੇ ਕਿੱਥੇ ਜਾਣਾ ਈ?
ਬਾਬੇ ਦੀ ਕਿਰਪਾ ਨਾਲ ਪਹੁੰਚ ਗਏ।
ਕੋਈ ਤਰ੍ਹਾਂ ਰੱਖ ਨਹੀਂ, ਸਵੇਰੇ ਚੱਕ ਜਾਂਦੇ।
ਨਹੀਂ ਨਹੀਂ, ਚੱਲ ਕੇ ਕਰੋ ਡਰ। ਆਹ ਦੇਖੋ, ਹੁਣ ਘਾਹ ਆ ਗਿਆ, ਘਾਹ ਦੇ ਵਿੱਚੋਂ ਲੰਘ ਰਹੇ ਆ, ਪਹੁੰਚ ਗਏ। ਬਸ ਹੁਣ ਘਰ 'ਚ ਸਮਾਨ ਰੱਖਣ ਲੱਗੇ ਆ। ਖੇਤਾਂ 'ਚ ਬੈਠੇ ਸੀ ਘਰ, ਉੱਥੇ ਸਮਾਨ ਚੱਕ ਲਏ ਆ। ਆਹ ਘਰੇ ਪਹੁੰਚ ਗਏ ਜੀ।
ਆ ਦੇਖੋ
ਅਸਾਂ ਹੁਣ ਚਲੋ ਜਿੰਨਾ ਚਿਰ ਪਾਣੀ ਨਹੀਂ ਆਉਂਦਾ ਉਹਨਾਂ ਚਿਰ ਬਚਾ।
ਮੰਜਾ।
ਬਾਕੀ ਬਹੁਤ ਮੁਸ਼ਕਲ ਨਾਲ ਸਮਾਨ ਲੈਣ ਦਾ ਘਰੇ। ਡਰਮ, ਦਾਣੇ ਸਵੇਰੇ ਪਏ ਆ ਇੱਥੇ, ਦਾਣੇ ਪਾਵਾਂਗੇ ਸਵੇਰੇ। ਆ ਹੋ ਗਿਆ, ਘਰੇ ਆਪਣੇ ਸਮਾਨ ਰੱਖਿਆ।